ਸਵਾਗਤ ਹੈ ਜੀ ਸਾਡੇ ਚੈਨਲ ਤੇ ਤੁਹਾਡਾ ਸਾਰੀਆਂ ਭੈਣਾਂ ਦਾ। ਦੇਖੋ ਜੀ, ਅੱਜ ਮੈਂ ਤੁਹਾਡੇ ਵਾਸਤੇ ਇੱਕ ਨਵਾਂ ਬਾਰਡਰ ਲੈ ਕੇ ਆਈ ਹਾਂ ਤੇ ਇਹ ਬਾਰਡਰ ਦੇ ਤਰ੍ਹਾਂ ਵੀ ਬਣਾ ਸਕਦੇ ਹੋ ਤੁਸੀਂ ਤੇ ਪੂਰੀ ਕੋਟੀ, ਜਾਕਟ, ਸਵੈਟਰ, ਸ਼ਾਲ, ਬੱਚਿਆਂ ਦੀਆਂ ਫਰਾਕਸ ਵਿੱਚ ਵੀ ਤੁਸੀਂ ਪਾ ਸਕਦੇ ਹੋ। ਐਜ਼ ਏ ਬਾਰਡਰ ਵੀ ਤੁਸੀਂ ਇਸ ਨੂੰ ਬਣਾ ਸਕਦੇ ਹੋ। ਬਹੁਤ ਹੀ ਆਸਾਨ ਹੈ, ਸਿਰਫ ਤਿੰਨ ਤਿੰਨ ਕੁੰਡਿਆਂ ਦਾ ਬਾਰਡਰ ਹੈ ਜੀ ਇਹ। ਤੁਸੀਂ ਸਿਲਾਈ ਤੇ ਆਪਣੇ ਹਿਸਾਬ ਨਾਲ ਤਿੰਨ ਤਿੰਨ ਕੁੰਡੇ ਪਾ ਕੇ ਦੋ ਕੁੰਡੇ ਵਾਧੂ ਲੈ ਲੈਣੇ ਆ, ਆਪਣਾ ਇਹ ਡਿਜ਼ਾਈਨ ਬਿਲਕੁਲ ਸਹੀ ਆ ਜਾਊਗਾ ਜੀ। ਮੈਂ ਹੁਣ ਤੁਹਾਨੂੰ ਦੱਸਦੀ ਹਾਂ। ਦੇਖੋ, ਇੰਨਾ ਮੈਂ ਪਾਇਆ ਹੋਇਆ। ਹੁਣ ਸਭ ਜਿਸ ਤਰ੍ਹਾਂ ਮੈਂ ਇਹ ਨੀਚੇ ਤੋਂ ਪਹਿਲੀ ਸਿਲਾਈ ਤੋਂ ਸਟਾਰਟ ਕੀਤਾ, ਮੈਂ ਤੁਹਾਨੂੰ ਹੁਣ ਇੱਥੋਂ ਪਹਿਲੀ ਸਿਲਾਈ ਤੇ ਦੱਸੂੰਗੀ। ਸਾਰੀ ਸਿਲਾਈ ਆਪਾਂ ਨੇ ਅੱਗੇ ਨੂੰ ਧਾਗਾ ਕਰਕੇ ਸਾਰੀ ਸਿਲਾਈ ਉਲਟੀ ਉਲਟੀ ਆਪਾਂ ਨੇ ਇਹ ਪਾਉਣੀ ਹੈ ਜੀ। ਹਾਂ ਦੇਖੋ ਜੀ, ਐਵੇਂ ਉਲਟੀ ਉਲਟੀ ਪਾ ਕੇ ਆਪਾਂ ਨੇ ਇਹ ਪੂਰੀ ਸਿਲਾਈ ਕੰਪਲੀਟ ਕਰ ਲੈਣੀ ਹੈ। ਇਹ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਜੀ, ਸਿਰਫ ਚਾਰ ਸਿਲਾਈਆਂ ਦਾ ਜੀ ਇਹ ਡਿਜ਼ਾਈਨ, ਚਾਰ ਚਾਰ ਸਿਲਾਈਆਂ ਦਾ ਡਿਜ਼ਾਈਨ ਪਾ ਕੇ ਇਹ ਬਣਦਾ ਜੀ। ਪੂਰੀ ਸਿਲਾਈ ਆਪਾਂ ਨੇ ਐਵੇਂ ਉਲਟੇ ਉਲਟੇ ਕੁੰਡਿਆਂ ਨਾਲ ਇਹਨੂੰ ਪੂਰਾ ਕਰ ਲੈਣਾ ਜੀ। ਇਹ 'ਚ ਸਿੱਧੀ ਸਿਲਾਈ ਕੋਈ ਵੀ ਨਹੀਂ ਜੀ ਪੈਂਦੀ, ਸਾਰੀਆਂ ਉਲਟੀਆਂ ਉਲਟੀਆਂ ਸਿਲਾਈਆਂ ਹੀ ਪੈਂਦੀਆਂ ਨੇ, ਸਿੱਧੇ ਪਾਸੇ ਤੋਂ ਵੀ ਤੇ ਪੁੱਠੇ ਪਾਸੇ ਤੋਂ ਵੀ। ਪੁੱਠੇ ਪਾਸੇ ਤੋਂ ਡਿਜ਼ਾਈਨ ਪੁੱਠੀਆਂ ਪੁੱਠੀਆਂ ਸਿਲਾਈਆਂ ਨਾਲ ਪੂਰਾ ਹੋਣ ਕਰਕੇ ਜਲਦੀ ਬਣਦਾ ਹੈ ਜੀ। ਬਹੁਤ ਹੀ ਆਸਾਨ ਹੈ। ਇਹ ਡਿਜ਼ਾਈਨ ਪਾਇਆ ਹੋਇਆ ਵੀ ਬਹੁਤ ਸੋਹਣਾ ਲੱਗਦਾ ਹੈ ਜੀ। ਤੁਸੀਂ ਕਿਸੇ ਵੀ ਕਲਰ ਵਿੱਚ ਇਹਨੂੰ ਪਾ ਸਕਦੇ ਹੋ ਜੀ। ਇਹ ਮੈਂ ਕਰੀਮ ਕਲਰ ਵਿੱਚ ਪਾ ਰਹੀ ਹਾਂ ਜੀ। ਦੇਖੋ ਜੀ, ਇਹ ਬਹੁਤ ਹੀ ਪਿਆਰਾ ਲੱਗਦਾ ਹੈ ਜੀ। ਇਹ ਐਵੇਂ ਬਣ ਕੇ ਤਿਆਰ ਹੁੰਦਾ ਜੀ। ਇਹ ਮੈਂ ਉਲਟੀ ਸਿਲਾਈ ਪਾ, ਸਿੱਧੇ ਪਾਸੋਂ ਤੋਂ ਉਲਟੀ ਸਿਲਾਈ ਪਾ ਰਹੀ ਹਾਂ ਜੀ। ਉਲਟੇ ਪਾਸੇ ਤੋਂ ਵੀ ਸਾਰੀ ਉਲਟੀ ਉਲਟੀ ਸਿਲਾਈ ਹੀ ਪਏਗੀ ਜੀ। ਇਹ ਤਿੰਨ ਪਲਾਈ ਦੀ ਉੱਨ ਤੇ ਬਣਾ ਰਹੀ ਹਾਂ ਜੀ ਮੈਂ, ਤੇ ਮੋਟੀ ਉੱਨ ਤੇ ਵੀ ਇਹ ਡਿਜ਼ਾਈਨ ਬਹੁਤ ਪਿਆਰਾ ਲੱਗਦਾ ਜੀ। ਦੇਖੋ ਜੀ, ਹੁਣ ਆਪਾਂ ਉਲਟੇ ਪਾਸੇ ਤੋਂ ਵੀ ਐਵੇਂ ਸਾਰੀ ਸਿਲਾਈ ਉਲਟੀ ਉਲਟੀ ਪਾ ਕੇ ਕੰਪਲੀਟ ਕਰਾਂਗੇ। ਉਲਟੇ ਪਾਸੇ ਤੋਂ ਜਿੰਨੀਆਂ ਸਿਲਾਈਆਂ ਨੇ ਸਾਰੀਆਂ ਉਲਟੇ ਉਲਟੇ ਹੀ ਪੈਣਗੀਆਂ। ਜਿਹੜਾ ਡਿਜ਼ਾਈਨ ਆ ਉਹ ਵੀ ਉਲਟੀ ਸਿਲਾਈ ਵਿੱਚ ਹੀ ਪੈਂਦਾ ਹੈ। ਇਹ ਦੂਜੀ ਸਿਲਾਈ ਹੈ ਜੀ, ਤੀਜੀ ਸਿਲਾਈ ਵਿੱਚ ਆਪਣਾ ਡਿਜ਼ਾਈਨ ਪਏਗਾ ਜੀ। ਹਾਂ ਦੇਖੋ ਜੀ, ਮੈਂ ਸਾਰੀ ਸਿਲਾਈ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੀ ਹਾਂ ਜੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ, ਸਾਨੂੰ ਸਪੋਰਟ ਕਰਿਓ ਜੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ। ਦੱਸਿਓ ਜੀ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜੀ। ਅਸੀਂ ਅੱਗੇ ਅੱਗੇ ਹੋਰ ਆਵਾਂਗੇ ਜੀ।
ਮੈਂ ਤੁਹਾਨੂੰ ਪੂਰੀ ਸਿਲਾਈ ਪਾ ਕੇ ਦੁਬਾਰਾ ਫਿਰ ਡਿਜ਼ਾਈਨ ਵਾਲੀ ਸਿਲਾਈ ਦੱਸਦੀ ਹਾਂ ਜੀ। ਮੈਂ ਸਾਰੀ ਸਿਲਾਈ ਪੁੱਠੀ ਪੁੱਠੀ ਪਾ ਕੇ ਕੰਪਲੀਟ ਕਰਨ ਲੱਗੀ। ਆਪਾਂ ਹੁਣ ਆਹ ਸਿੱਧੇ ਪਾਸੇ ਆ ਗਏ ਹਾਂ। ਇਹ ਆਪਣੀ ਤੀਜੀ ਸਿਲਾਈ ਹੈ ਅਤੇ ਹੁਣ ਇਸ ਸਿਲਾਈ ਵਿੱਚ ਆਪਣਾ ਡਿਜ਼ਾਈਨ ਪਊਗਾ ਜੀ। ਦੇਖਿਓ ਜੀ ਕਿਵੇਂ। ਆਹ ਪਹਿਲਾ ਕੁੰਡਾ ਬੁਣੋ ਜਾਂ ਉਤਾਰੋ। ਹਾਂਜੀ, ਹੁਣ ਆਹ ਤਿੰਨ ਕੁੰਡਿਆਂ ਨੂੰ ਇੱਕ ਕੁੰਡਾ ਕਰ ਦੇਣਾ ਜੀ ਆਪਾਂ ਨੇ। ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਬਣਾ ਕੇ ਇਸ ਨੂੰ, ਆਹ ਦੇਖੋ ਜੀ, ਇਹਨੂੰ ਉਤਾਰਨਾ ਨਹੀਂ ਜੀ। ਇੱਕ ਵਲ ਪਾ ਕੇ ਦੋ ਕੁੰਡੇ, ਆਹ ਤਿੰਨ ਕੁੰਡੇ, ਤਿੰਨ ਕੁੰਡਿਆਂ ਤੋਂ ਆਪਾਂ ਨੇ ਫੇਰ ਤੋਂ ਤਿੰਨ ਕੁੰਡੇ ਕਰ ਦੇਣੇ ਆ ਜੀ। ਬਸ ਆਹੀ ਡਿਜ਼ਾਈਨ ਹੈ ਜੀ। ਆਹ ਦੇਖੋ ਜੀ, ਇੱਕ, ਦੋ, ਆਹ ਤਿੰਨ, ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਆਪਾਂ ਨੇ ਦੁਬਾਰਾ ਬਣਾ ਲੈਣੇ ਨੇ। ਆਹ ਦੋ ਹੋ ਗਏ ਜੀ ਅਤੇ ਆਹ ਤਿੰਨ, ਇੱਕ, ਦੋ, ਆਹ ਤਿੰਨ, ਇੱਕ ਕੁੰਡਾ, ਆਹ ਦੋ ਹੋ ਗਏ ਜੀ। ਆਹ ਆਪਣਾ ਤੀਜਾ ਕੁੰਡਾ। ਆਹ ਦੇਖੋ, ਇੱਕ, ਦੋ, ਆਹ ਤੀਜਾ, ਇੱਕ ਕੁੰਡਾ ਹੋ ਗਿਆ ਜੀ। ਆਹ ਵਲ ਪਾ ਕੇ ਦੂਜਾ, ਆਹ ਫਿਰ ਤੋਂ ਵਿੱਚ ਦੀ ਲੰਘਾ ਕੇ ਆਹ ਤੀਜਾ ਕੁੰਡਾ। ਆਹੀ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਆਪਣਾ। ਬਸ ਇੱਥੇ ਥੋੜ੍ਹਾ ਜਿਹਾ ਧਿਆਨ ਨਾਲ ਸਮਝਣ ਦੀ ਲੋੜ ਹੈ ਜੀ। ਆਹ ਦੇਖੋ ਜੀ, ਤਿੰਨ ਕੁੰਡੇ ਲੈ ਲਏ ਆਪਾਂ ਨੇ। ਤਿੰਨ ਕੁੰਡਿਆਂ ਦਾ ਦੇਖੋ ਜੀ, ਆਹ ਇੱਕ ਕੁੰਡਾ ਬਣਿਆ, ਵਲ ਪਾ ਕੇ ਦੋ, ਆਹ ਤੀਜਾ ਕੁੰਡਾ ਫਿਰ ਆਪਾਂ ਨੇ ਵਿੱਚ ਦੀ ਲੰਘਾ ਕੇ ਆਹ ਤਿੰਨ ਕੁੰਡੇ ਬਣਾ ਲੈਣੇ ਨੇ। ਉਲਟੇ ਪਾਸੇ ਤੋਂ ਬਣਾਉਣੇ ਆ, ਧਾਗਾ ਆਪਣੀ ਵੱਲ ਕਰਕੇ ਜੀ। ਸਾਰੀਆਂ ਸਿਲਾਈਆਂ ਆਪਣੀਆਂ ਸਿੱਧੇ ਉਲਟੇ ਪਾਸੇ ਤੋਂ ਉਲਟੀਆਂ ਉਲਟੀਆਂ ਸਿਲਾਈਆਂ ਦਾ ਹੀ ਡਿਜ਼ਾਈਨ ਬਣਨਾ ਜੀ ਇਹ ਆਪਣਾ। ਕੋਈ ਇਹਦੇ ਵਿੱਚ ਸਿੱਧੀ ਸਿਲਾਈ ਨਹੀਂ ਜੀ ਪੈਣੀ, ਉਲਟੇ ਪਾਸੇ ਤੋਂ ਵੀ ਉਲਟੀਆਂ ਅਤੇ ਸਿੱਧੇ ਪਾਸੇ ਤੋਂ ਵੀ ਉਲਟੀਆਂ। ਆਹ ਦੇਖੋ ਜੀ, ਐਵੇਂ ਦੋ, ਵਿੱਚ ਦੀ ਐਵੇਂ ਲੰਘਾ ਕੇ ਜੀ ਆਹ ਤਿੰਨ। ਸਾਰੀ ਸਿਲਾਈ ਆਪਾਂ ਨੇ ਪੂਰੀ ਇਸ ਤਰ੍ਹਾਂ ਹੀ ਕੰਪਲੀਟ ਕਰਨੀ ਹੈ ਜੀ ਇਹ। ਥੋੜ੍ਹਾ ਜਿਹਾ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਬਣਾਉਣਾ ਥੋੜ੍ਹਾ ਜਿਹਾ ਹੁੰਦਾ ਜੀ, ਟਾਈਟ ਹੋ ਜਾਂਦੇ ਨੇ ਜੀ ਕੁੰਡੇ। ਆਹ ਦੇਖੋ ਜੀ, ਦੋ, ਆਹ ਤੀਜਾ ਕੁੰਡਾ ਫੇਰ ਬਣ ਗਿਆ ਜੀ। ਆਹ ਦੇਖੋ ਜੀ, ਐਵੇਂ ਬਣਦੇ ਆ ਜੀ ਇਹ ਤਿੰਨ ਤਿੰਨ ਕੁੰਡਿਆਂ ਤੋਂ ਤਿੰਨ ਤਿੰਨ ਕੁੰਡੇ ਆਪਾਂ ਨੇ ਬਣਾ ਲੈਣੇ ਜੀ। ਆਹ ਦੇਖੋ, ਇੱਕ, ਦੋ, ਆਹ ਤਿੰਨ ਜੀ।
ਐਵੇਂ ਇਹ ਤਿੰਨ ਤਿੰਨ ਕੁੰਡਿਆਂ ਤੋਂ ਤਿੰਨ ਤਿੰਨ ਕੁੰਡੇ ਬਣਾਉਂਦੇ ਹੋਏ ਆਪਾਂ ਨੇ ਇਹ ਸਿਲਾਈ ਕੰਪਲੀਟ ਕਰ ਲੈਣੀ ਹੈ ਜੀ। ਇੱਕ ਕੁੰਡਾ ਬਣਿਆ, ਆਹ ਦੂਜਾ ਬਣਿਆ, ਆਹ ਤੀਜਾ ਬਣਿਆ। ਇੱਕ, ਦੋ, ਆਹ ਤਿੰਨ। ਇੱਕ, ਆਹ ਦੋ, ਆਹ ਤਿੰਨ। ਲਾਸਟ ਵਿੱਚ ਫੇਰ ਤਿੰਨ ਤੋਂ ਤਿੰਨ ਕੁੰਡੇ ਬਣਾ ਕੇ ਆਪਾਂ ਨੇ ਪੂਰੀ ਸਿਲਾਈ ਕੰਪਲੀਟ ਕਰ ਲੈਣੀ ਹੈ ਜੀ। ਆਪਾਂ ਪੁੱਠੇ ਪਾਸੇ ਆ ਗਏ। ਹੁਣ ਆਪਾਂ ਬੈਕ ਸਿਲਾਈ ਤੇ ਆ ਗਏ ਜੀ। ਬੈਕ ਸਿਲਾਈ ਵੀ ਆਪਾਂ ਨੇ ਸਾਰੀ ਉਲਟੀ ਉਲਟੀ ਪਾਉਣੀ ਹੈ। ਇਹ ਦੇਖੋ ਜੀ ਕਿਵੇਂ ਪਾਉਣੀ ਹੈ। ਪਹਿਲਾ ਕੁੰਡਾ ਆਪਾਂ ਬੁਣਿਆ, ਆਹ ਜਿਹੜੇ ਤਿੰਨ ਕੁੰਡਿਆਂ ਤੋਂ ਆਪਾਂ ਨੇ ਤਿੰਨ ਕੁੰਡੇ ਬਣਾਏ ਤੇ ਇਹਨੂੰ ਬਹੁਤ ਹੀ ਧਿਆਨ ਨਾਲ ਪਾਉਣਾ ਹੈ ਜੀ, ਤਾਂ ਕਿ ਆਪਣਾ ਕੁੰਡਾ ਵਿੱਚੋਂ ਕੋਈ ਮਿਸ ਨਾ ਹੋ ਜਾਵੇ, ਨਹੀਂ ਆਪਣੇ ਕੁੰਡੇ ਘੱਟ ਜਾਣਗੇ ਜੀ। ਹਾਂ ਦੇਖੋ, ਤਿੰਨ ਕੁੰਡਿਆਂ ਨੂੰ ਪੂਰਾ ਤਿੰਨ ਹੀ ਬੁਣਨਾ ਹੈ ਜੀ। ਇਹ ਨਾਲ ਜੁੜੇ ਰਹਿ ਜਾਂਦੇ ਨੇ ਜੀ, ਇਸ ਕਰਕੇ ਬਹੁਤ ਹੀ ਧਿਆਨ ਨਾਲ ਪਾਉਣਾ ਹੈ ਜੀ। ਆਹ ਦੇਖੋ ਐਵੇਂ ਜੀ, ਆਹ ਦੇਖੋ, ਇੱਕ, ਆਹ ਦੋ, ਆਹ ਤਿੰਨ। ਪੂਰੀ ਉਲਟੀ ਸਿਲਾਈ ਆਪਣੀ ਐਵੇਂ ਪੈਣੀ ਹੈ ਜੀ ਇਹ। ਫਿਰ ਸਿੱਧੇ ਪਾਸੇ ਤੋਂ ਵੀ ਸਾਰੀ ਸਿਲਾਈ ਉਲਟੀ ਤੇ ਉਲਟੇ ਪਾਸੇ ਤੋਂ ਵੀ ਸਾਰੀ ਉਲਟੀ ਪੈ ਕੇ ਫਿਰ ਉਹੀ ਆਪਣਾ ਤਿੰਨ ਤਿੰਨ ਕੁੰਡਿਆਂ ਤੋਂ ਤਿੰਨ ਤਿੰਨ ਕੁੰਡੇ ਬਣਾ ਕੇ ਆਪਾਂ ਨੇ ਇਹ ਪੂਰਾ ਕੰਪਲੀਟ ਕਰ ਲੈਣਾ ਹੈ ਜੀ। ਬਹੁਤ ਸੋਹਣਾ ਲੱਗਦਾ ਜੀ ਪਾਇਆ ਹੋਇਆ ਬਾਰਡਰ ਜਦੋਂ ਆਪਾਂ ਉੱਪਰ ਉੱਪਰ ਪਾਉਂਦੇ ਜਾਵਾਂਗੇ। ਹਾਂ ਦੇਖੋ ਜੀ, ਬਹੁਤ ਪਿਆਰਾ ਲੱਗਦਾ ਐਵੇਂ। ਦੇਖੋ ਜੀ, ਹੋਰ ਕਲਰਾਂ ਵਿੱਚ ਵੀ ਪਾਇਆ ਬਹੁਤ ਪਿਆਰਾ, ਕਰੀਮ ਕਲਰ ਵਿੱਚ ਸਪੈਸ਼ਲ ਇਹ ਕਰੀਮ ਕਲਰ ਦੀ ਡਿਮਾਂਡ ਤੇ ਹੀ ਬਣਿਆ ਸੀ ਜੀ। ਆਹ ਦੇਖੋ ਜੀ। ਚਲੋ ਜੀ, ਆਪਾਂ ਪੂਰੀ ਸਿਲਾਈ ਕੰਪਲੀਟ ਕਰਦੇ ਹਾਂ ਜੀ। ਧੰਨਵਾਦ ਜੀ। ਫਿਰ ਆਪਾਂ ਕਿਸੇ ਹੋਰ ਡਿਜ਼ਾਈਨ ਲੈ ਕੇ ਤੁਹਾਡੇ ਵਾਸਤੇ ਆਵਾਂਗੇ ਜੀ ਕੋਈ। ਸਾਡਾ ਚੈਨਲ ਦੇਖਣ ਲਈ, ਸਾਡੀ ਵੀਡੀਓ ਦੇਖਣ ਲਈ ਧੰਨਵਾਦ ਜੀ। ਸਾਡੀ ਵੀਡੀਓ ਨੂੰ ਕਮੈਂਟ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਜੀ। ਜਿਹੜੀਆਂ ਭੈਣਾਂ ਨਵੀਆਂ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਜੀ ਫਿਰ ਕਿਸੇ ਹੋਰ ਵੀਡੀਓ ਤੇ, ਵੀਡੀਓ ਲੈ ਕੇ ਕਿਸੇ ਨਵੇਂ ਡਿਜ਼ਾਈਨ ਦੀ। ਧੰਨਵਾਦ ਜੀ।